ਪਾਲ ਸਿੰਘ ਮਾਨ ਮੇਰਾ ਨਾਮ ਹੈ ਜੀ। ਮੈਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਅਨੰਦਪੁਰ ਸਾਹਿਬ ਪਾਰਲੀਮੈਂਟ ਹਲਕੇ ਦਾ ਦੀ ਨੁਮਾਇੰਦਗੀ ਕਰ ਰਿਹਾ ਹੈਗਾ ਤੇ ਆਪ ਲੋਕਾਂ ਨੂੰ ਸਭ ਨੂੰ ਅਪੀਲ ਕਰਦਾ ਹੈਗਾ ਕਿ ਵੋਟਾਂ ਪਾ ਕੇ ਮੈਨੂੰ ਕਾਮਯਾਬ ਕਰੋ, ਤਾਂ ਕਿ ਇਸ ਇਲਾਕੇ ਦੀ, ਇਸ ਪਾਰਲੀਮੈਂਟਰੀ ਹਲਕੇ ਦੀ ਨੁਹਾਰ ਬਦਲੀ ਜਾ ਸਕੇ। ਇਹਦੇ ਵਿੱਚ ਜਿਵੇਂ ਆਪਣਾ ਮੋਹਾਲੀ ਏਅਰਪੋਰਟ ਹੈ, ਉਹਦੇ 'ਚ ਇੰਨੀ ਇਨਵੈਸਟਮੈਂਟ ਕਰਕੇ, ਇੰਨੀ ਲੈਂਡ ਐਕਵਾਇਰ ਕਰਕੇ ਇਹਨਾਂ ਨੇ ਖੜਾ ਕਰ ਲਿਆ, ਪਰ ਅਫਸੋਸ ਇੱਥੇ ਇੱਕ ਵੀ ਇੰਟਰਨੈਸ਼ਨਲ ਏਅਰਲਾਈਨਸ ਨਹੀਂ ਆਉਂਦੀ, ਕਾਰਗੋ ਟਰਮੀਨਲ ਨਹੀਂ ਇੱਥੇ ਚੱਲ ਰਿਹਾ ਹੈਗਾ। ਜਦੋਂ ਤੱਕ ਸਾਡੇ ਪੋਰਟ ਨਹੀਂ ਚੱਲਣਗੇ, ਸਾਡੀ ਡਿਵੈਲਪਮੈਂਟ ਨਹੀਂ ਹੋ ਸਕਦੀ, ਇੱਥੇ ਫੋਰਨ ਇਨਵੈਸਟਮੈਂਟ ਨਹੀਂ ਆ ਸਕਦੀ। ਇਸ ਕਰਕੇ ਮੇਰਾ ਸਭ ਤੋਂ ਪਹਿਲਾ ਜਿਹੜਾ ਟੀਚਾ ਹੈਗਾ, ਉਹ ਹੈਗਾ ਇਸ ਏਅਰਪੋਰਟ ਨੂੰ ਚਲਾਉਣਾ। ਦੂਸਰਾ ਜਿਹੜਾ ਆਪਣਾ ਇਹ ਹਲਕਾ ਹੈਗਾ, ਜਿਹੜਾ ਇਹਦਾ ਚਮਕੌਰ ਸਾਹਿਬ ਦਾ ਏਰੀਆ ਬੇਲਾ ਵਾਲਾ ਹੈਗਾ, ਉਹ ਬਿਲਕੁਲ ਕੱਟਿਆ ਹੋਇਆ ਦੁਨੀਆ ਦੇ ਨਾਲੋਂ। ਅੱਜ ਵੀ ਉੱਥੇ ਸਤਲੁਜ ਨੂੰ ਕ੍ਰਾਸ ਬੇੜੀ ਪਾ ਕੇ ਲੋਕ ਕ੍ਰਾਸ ਕਰਦੇ ਨੇ, ਉਹਦੇ ਤੇ ਬ੍ਰਿਜ ਨਹੀਂ ਬਣ ਸਕਿਆ। ਸੋ ਉਹ ਦੂਸਰਾ ਸੀ ਉਹ ਹੈਗਾ ਵੀ ਅਸੀਂ ਉੱਥੇ ਬ੍ਰਿਜ ਬਣਾਵਾਂਗੇ। ਜਿਹੜਾ ਤੀਜਾ ਮੇਰਾ ਮੇਨ ਮੁੱਦਾ ਹੈਗਾ, ਉਹ ਹੈਲਥ ਕੇਅਰ ਦੇ ਵਿੱਚ ਇਹ ਹੈਗਾ ਵੀ ਇਸ ਸਾਰੇ ਪਾਰਲੀਮੈਂਟਰੀ ਹਲਕੇ ਦੇ ਵਿੱਚ ਇੱਕ ਵੀ ਮੈਡੀਕਲ ਕਾਲਜ ਜਾਂ ਹਸਪੀਟਲ ਹੈ ਨਹੀਂ। ਉਹ ਇੱਕ ਮੈਡੀਕਲ ਕਾਲਜ ਔਰ ਹਸਪੀਟਲ ਇਸ ਪਾਰਲੀਮੈਂਟਰੀ ਹਲਕੇ ਦੇ ਵਿੱਚ ਐਸਟੈਬਲਿਸ਼ ਕਰਨਾ ਹੈਗਾ। ਤੇ ਇਸ ਤੋਂ ਇਲਾਵਾ ਜਿਹੜਾ ਕੋਈ ਵੀ ਨਵਾਂ ਪ੍ਰੋਜੈਕਟ ਅਸੀਂ ਗਵਰਨਮੈਂਟ ਆਫ ਇੰਡੀਆ ਦੇ ਫੰਡਸ ਨਾਲ ਇੱਥੇ ਲਿਆ ਸਕਦੇ ਹਾਂ, ਤਾਂ ਕਿ ਇਸ ਏਰੀਏ ਨੂੰ ਡਿਵੈਲਪ ਕਰਕੇ ਇਸ ਏਰੀਏ ਦਾ ਜਿਹੜਾ ਪੋਟੈਂਸ਼ੀਅਲ ਹੈਗਾ, ਜਿਹੜਾ ਕਦੀ ਹਾਰਨੈਸ ਨਹੀਂ ਹੋਇਆ ਹੈਗਾ। ਮੈਂ ਜਿਵੇਂ ਬਾਹਰਲੇ ਮੁਲਕਾਂ 'ਚ ਦੇਖਦਾ ਹੈਗਾ, ਇੱਥੇ ਸਾਫਟਵੇਅਰ ਔਰ ਫਿਨਟੈਕ ਦੀ ਇੰਡਸਟਰੀ ਨੂੰ ਮੋਹਾਲੀ ਦੇ ਵਿੱਚ ਆਪਾਂ ਲੈ ਕੇ ਆਉਣ ਦੀ ਕੋਸ਼ਿਸ਼ ਕਰਾਂਗੇ।